ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅੱਜ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕੰਨਿਆ ਭਵਾਨੀਗੜ੍ਹ ਵਿਖੇ ਮੈਗਾ PTM ਅਤੇ ਸਕੂਲ ਦਾ ਸਾਲਾਨਾ ਸਮਾਗਮ ਕਰਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮਾਣਯੋਗ ਡਿਪਟੀ ਕਮਿਸ਼ਨਰ ਸੰਗਰੂਰ ਜਤਿੰਦਰ ਜੋਰਾਵਰ ਨੇ ਆਪਣੀ ਕੀਮਤੀ ਸਮਾਂ ਕੱਢ ਕੇ ਸਕੂਲ ਵਿੱਚ ਸ਼ਿਰਕਤ ਕੀਤੀ, ਜਿਸ ਵਿੱਚ ਉਹਨਾਂ ਨੇ ਸਕੂਲ ਵਿੱਚ ਸਾਇੰਸ, ਗਣਿਤ, SST, English, business blaster ਅਤੇ ਸੱਭਿਆਚਾਰਕ ਪ੍ਰਦਰਸ਼ਨੀ ਵਿਸ਼ੇਸ਼ ਦਿਲਚਸਪੀ ਲੈਂਦਿਆਂ ਵਿਦਿਆਰਥੀਆਂ ਨਾਲ ਉਹਨਾਂ ਵੱਲੋਂ ਬਣਾਏ ਗਏ ਚਾਰਟ, ਮਾਡਲ ਅਤੇ ਚਿੱਤਰ ਅਤੇ ਪ੍ਰੋਜੈਕਟਾਂ ਸੰਬੰਧੀ ਉਸਾਰੂ ਸੰਵਾਦ ਰਚਾਇਆ, ਜਿਸ ਵਿੱਚ ਵਿਦਿਆਰਥੀਆਂ ਵੱਲੋਂ ਆਪਣੇ ਗਿਆਨ ਦਾ ਪ੍ਰਗਟਾਵਾ ਕੀਤਾ ਗਿਆ। DC ਵੱਲੋਂ ਆਪਣੇ ਅਣਮੁੱਲੇ ਵਿਚਾਰ ਅਤੇ ਸੁਝਾਅ ਵਿਦਿਆਰਥੀਆਂ ਅਤੇ ਸਟਾਫ ਨਾਲ ਸਾਂਝੇ ਕੀਤੇ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਜੋੜਦੇ ਹਾਂ ਤਾਂ ਇਹ ਨਹੀਂ।
ਨਹੀਂ ਕਰਦੇ? ਪੜ੍ਹਾਈ ਕਰਨ ਨੂੰ ਕਹਿੰਦੇ?
ਹਾਂਜੀ।
ਹਾਂ, ਘਰੇ ਕੰਮ ਕਾਰ ਤੇ ਨਹੀਂ ਲਾਉਂਦੇ?
ਨਾ। There will be 25% discount. 500 rupees discount.
Sir, ਇਹ ਜਸਮੀਤ ਜਿਹੜੀ ਜਾਪਾਨ ਗਈ ਲੜਕੀ, ਉਹਦੀ ਸਿਸਟਰ ਹੈ ਛੋਟੀ। ਖੜ ਜਾ, ਬੰਦ ਕਰੋ, ਬੰਦ ਕਰ ਪਹਿਲਾਂ।
ਉਹਨਾਂ ਦੀ ਭੈਣ ਦਾ ਨਾਮ ਕੀ ਨਾਮ ਸੀ? ਉਹਨਾਂ ਦੀ 20 ਰੁਪਏ ਦੇ ਕੇ ਸੱਚਾ ਸੌਦਾ ਕਰਨ ਲਈ ਭੇਜਿਆ ਤਾਂ।
ਆਉਂਦੇ ਹੋ? ਕੀ ਫੀਡਬੈਕ ਹੈ? ਜਿੱਥੇ ਕੋਈ ਕਮੀ ਪੇਸ਼ੀ ਹੁੰਦੀ, ਅਟੈਂਡੈਂਸ ਕਿਸ ਤਰ੍ਹਾਂ ਦੀ ਹੈ ਸਾਰਿਆਂ ਦੀ, ਇਹ ਦੱਸੋ।
ਸਰ।
ਹੈ ਜੀ, ਕਿ ਤੁਸੀਂ ਗਲਤ ਹੋ, ਮੈਂ ਇਹ ਨਹੀਂ ਕਹਿ ਰਿਹਾ, ਪਲੀਜ਼ ਆਪਾਂ ਉਹ ਨਹੀਂ ਸਮਝੀਏ। ਹੁਣ ਜਿਵੇਂ ਸੁਨੈਨਾ ਹੈ ਨਾ, she is continuously absent.
Sir, ਇਹ ਪੇਰੈਂਟਸ ਦਾ ਜਿਸ ਤਰ੍ਹਾਂ ਫੋਨ ਆਇਆ, ਕਹਿੰਦੇ ਕਿ ਘਰ ਕੋਈ ਸਮਰ ਲਈ ਬੱਚੇ ਆ ਤਾਂ ਬੱਚੇ
ਕੋਈ ਦਿੱਕਤ ਨਹੀਂ, whatever it is, ਪਰ ਫਿਰ ਕਾਉਂਸਲਿੰਗ ਕਰਨੀ ਨਾ ਪੇਰੈਂਟਸ ਦੀ। ਦੇਖੋ, ਹੁਣ ਵੀ ਪਿਛਲੇ ਮਹੀਨੇ ਪੂਰੀ ਛੁੱਟੀ ਤੇ ਸੀ, ਇਸੇ ਸਕੂਲ ਤੇ ਵੀ ਛੁੱਟੀ ਤੇ ਹੀ ਹੈ ਲਗਾਤਾਰ, ਉਹ ਆ ਨਹੀਂ ਰਹੀ, ਯਾਨੀ ਤੁਹਾਨੂੰ ਇਹ ਦੇਖਣਾ ਪੈਣਾ ਹੈ ਕਿ ਇਹ ਬੱਚਾ ਪੇਰੈਂਟਸ ਦੀ ਕਹਾਂਗੇ, ਪੇਰੈਂਟਸ ਦੀ, because ਜ਼ਰੂਰੀ ਹੈ ਪੜ੍ਹਾਈ ਤੇ ਪੂਰਾ।
ਗੁੜੀਆ ਪੜ੍ਹਦੀ ਹੈ।
ਗੁੜੀਆ ਪੜ੍ਹਦੀ ਹੈ? ਕਿਹੜੀ ਕਲਾਸ ਪੜ੍ਹਦੀ ਹੈ ਗੁੜੀਆ?
ਮਾਂ ਬਾਪ ਨਹੀਂ ਹੈਗੇ ਮੈਂ।
ਕਿਹੜੀ ਕਲਾਸ ਪੜ੍ਹਦੀ ਹੈ?
ਉਹ 11ਵੀਂ।
11ਵੀਂ ਚ। ਕੀ ਨਾਂ ਹੈ?
ਖੁਸ਼ਪ੍ਰੀਤ। ਖੁਸ਼ਪ੍ਰੀਤ।
ਖੁਸ਼ਪ੍ਰੀਤ ਕੌਰ।
ਖੇਡਦੀ ਹੈ।
ਖੜੀ ਸੀ ਉੱਥੇ?
ਖੇਡਦੀ ਹੈ।
ਖੇਡਦੀ ਹੈ, ਹਾਂ ਹਾਂ, ਓਕੇ।
ਉੱਥੇ ਵੀ ਗਏ ਤੇ
ਹਾਂ ਹਾਂ ਹਾਂ, ਲੋਹੜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਉਹੀ ਖੁਸ਼ਪ੍ਰੀਤ ਹੈ।
ਹਾਂ।
ਓਕੇ, ਕਿਸ ਤਰ੍ਹਾਂ ਦੀ ਹੈ ਪੜ੍ਹਾਈ ਉਹਦੀ?
ਠੀਕ ਹੈ ਜੀ।
ਮਿਲੇ ਹੋ ਟੀਚਰਸ ਨੂੰ?
ਫਿਰ ਨਾ।
ਇੰਸਟਾਗ੍ਰਾਮ।
ਕਿਹੜੇ 'ਚ ਮਨ ਕਰਦਾ ਹੈ? ਕਿੰਨੀ ਹੈ? 16। PTM ਅੱਜ ਆਰਗੇਨਾਈਜ਼ ਕੀਤੀ ਹੈ, ਮੁੱਖ ਮੰਤਰੀ ਸਾਹਿਬ ਜੀ ਦੇ ਨਿਰਦੇਸ਼ ਨੇ ਤੇ ਸਖਤ ਨਿਰਦੇਸ਼ ਹੈ ਕਿ ਜਿਹੜੀ ਕੁਆਲਿਟੀ ਆਫ ਐਜੂਕੇਸ਼ਨ ਹੈ, ਇਨਫਰਾਸਟ੍ਰਕਚਰ ਐਜੂਕੇਸ਼ਨ ਦਾ, ਇਹ ਪੂਰਾ ਸੁਚੱਜਾ ਹੋਣਾ ਚਾਹੀਦਾ ਹੈ ਤੇ ਬੱਚਿਆਂ ਨੂੰ, ਪੇਰੈਂਟਸ ਨੂੰ ਇਨਵੋਲਵ ਕਰਕੇ ਉਹਨਾਂ ਦਾ ਇੱਕ ਫੀਡਬੈਕ ਦੇਣਾ ਚਾਹੀਦਾ ਹੈ। ਪੇਰੈਂਟਸ ਨੂੰ ਮੋਟੀਵੇਟ ਕਰਨਾ ਚਾਹੀਦਾ ਹੈ ਕਿ ਉਹਨਾਂ ਦੇ ਬੱਚੇ ਕਿੱਥੇ ਚੰਗਾ ਕਰ ਰਹੇ ਹੈ, ਕਿੱਥੇ ਕੋਈ ਘਾਟ ਹੈ ਬੱਚੇ ਦੇ ਅੰਦਰ, ਟੀਚਰਸ ਦੇ ਅੰਦਰ ਜਾਂ ਇਨਫਰਾਸਟ੍ਰਕਚਰ ਦਾ, ਉਹ ਵੀ ਜਿਹੜੀ ਹੈ ਹਾਈਲਾਈਟ ਕੀਤੀ ਜਾਵੇ, ਜਿਸ ਕਰਕੇ ਇੱਕ ਇੰਟੀਗ੍ਰੇਟਿਡ ਪਲਾਨ ਬਣ ਸਕਣ। ਅੱਜ ਮੈਂ ਭਵਾਨੀਗੜ੍ਹ ਦੇ ਬੱਚਿਆਂ ਦੇ ਸਕੂਲ ਵਿੱਚ ਆਇਆ ਤੇ ਇੱਥੇ ਮੈਂ ਅੱਜ ਬੱਚਿਆਂ ਨਾਲ ਇੰਟਰੈਕਟ ਕੀਤਾ, ਟੀਚਰਸ ਨਾਲ ਇੰਟਰੈਕਟ ਕੀਤਾ, ਪ੍ਰਿੰਸੀਪਲ ਸਾਹਿਬ ਨਾਲ ਕੀਤਾ, ਪੇਰੈਂਟਸ ਨਾਲ ਕੀਤਾ। ਜਦੋਂ ਬੱਚਿਆਂ ਨੂੰ ਮੈਂ ਪੁੱਛਿਆ ਤੇ ਉਹਨਾਂ ਨੇ ਕਿਸੇ ਨੇ ਕੋਈ ਟੀਚਰ ਬਣਨਾ ਚਾਹੁੰਦੇ ਹੈ, ਕੋਈ ਡਾਕਟਰ ਬਣਨਾ ਚਾਹੁੰਦੇ ਹੈ, ਕਈਆਂ ਦੀ ਆਪਣੀ ਇੱਕ ਸਟੋਰੀ ਵੀ ਨਾਲ ਲਿੰਕ।
ਡੀਸੀ ਸਾਹਿਬ ਚਾਹੁੰਦੇ ਸੀਗੇ ਕਿ ਮੈਂ ਖੁਦ ਆਪਣੇ ਬੱਚਿਆਂ ਨੂੰ ਵੀ ਔਰ ਪੇਰੈਂਟਸ ਨੂੰ ਵੀ ਪਰਸਨਲੀ ਮਿਲਾਂ, ਤਾਂ ਕਿ ਕੋਈ ਸਮੱਸਿਆ ਹੈ ਜਾਂ ਕੋਈ ਬੱਚਿਆਂ ਦੇ ਕੋਈ ਮਨ ਦੇ ਕੋਈ ਵਿਚਾਰ ਨੇ ਤਾਂ ਉਹ ਜਾਣਨਾ। ਔਰ ਮੇਰੇ ਖਿਆਲ ਘੱਟ ਤੋਂ ਘੱਟ ਡੇਢ ਘੰਟਾ ਤੁਹਾਡੇ ਸਾਹਮਣੇ ਉਹ ਲਗਾ ਕੇ ਗਏ ਨੇ। ਸਾਰੇ ਬੱਚਿਆਂ ਦੇ ਨਾਲ ਬਹੁਤ ਅੱਛੀ ਇੰਟਰੈਕਸ਼ਨ ਕੀਤੀ ਉਹਨਾਂ ਨੇ, ਪੇਰੈਂਟਸ ਦੇ ਨਾਲ ਵੀ। ਕੁਝ ਪੇਰੈਂਟਸ ਦੀ ਜੋ ਸਮੱਸਿਆ ਵੀ ਸੀਗੀ, ਉਹ ਵੀ ਬੜੇ ਪਿਆਰ ਦੇ ਨਾਲ ਉਹਨਾਂ ਨੇ ਸੁਣੀਆਂ ਨੇ। ਔਰ ਬੱਚਿਆਂ ਦੀ ਪੜ੍ਹਾਈ ਦੇਖ ਕੇ ਇਸ ਸਾਰੇ ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਇੱਥੇ ਵਾਲੇ, ਔਰ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਪ੍ਰਿੰਸੀਪਲ ਸਾਹਿਬ ਬਹੁਤ ਖੁਸ਼ ਹੋਏ। ਡੀਸੀ ਸਾਹਿਬ ਇਹਨਾਂ ਨੂੰ ਸਾਰਿਆਂ ਨੂੰ ਦੇਖ ਕੇ ਔਰ ਬੱਚਿਆਂ ਨੂੰ ਆਸ਼ੀਰਵਾਦ ਦੇ ਕੇ ਗਏ ਹੈ ਕਿ ਇਹ ਸਕੂਲ ਜਿਹੜਾ ਅਸੀਂ ਇੱਕ ਹੋਰ ਵੀ ਮਿਸ਼ਨ ਹੈ ਜਿਹੜਾ ਡਾਇਰੈਕਟਲੀ ਡੀਸੀ ਸਾਹਿਬ ਦੇ ਅੰਡਰ ਚੱਲ ਰਿਹਾ, ਜਿਹਨੂੰ ਮਿਸ਼ਨ ਐਕਸੀਲੈਂਸ ਦਾ ਨਾਮ ਅਸੀਂ ਦਿੱਤਾ ਹੈ। ਇਹ ਨਿਵੇਕਲਾ ਇੱਕ ਪ੍ਰੋਜੈਕਟ ਹੈ ਜਿਹੜਾ ਸਿਰਫ ਆਪਾਂ ਸੰਗਰੂਰ ਡਿਸਟ੍ਰਿਕਟ ਤੋਂ ਸ਼ੁਰੂ ਕੀਤਾ। ਡੀਸੀ ਸਾਹਿਬ ਦੀ ਇਹਦੇ ਵਿੱਚ ਸਭ ਤੋਂ ਵੱਡੀ ਇੰਪੋਰਟੈਂਸ ਹੈ ਔਰ ਨਾਲ ਮੇਰੇ ਡਿਪਟੀ ਡੀਓ ਪ੍ਰੀਤ ਇੰਦਰ, ਇਹ ਨੋਡਲ ਆਫੀਸਰ ਨੇ। ਇਹਦਾ ਇੱਕ ਮੇਨ ਮਕਸਦ ਇਹ ਹੈ ਕਿ ਜਿੰਨੇ ਵੀ ਸਾਡੇ ਬੱਚੇ ਟੈਲੈਂਟਡ ਬੱਚੇ ਨੇ, ਜਿਨ੍ਹਾਂ ਦੇ 90% ਮਾਰਕਸ ਤੋਂ ਉੱਪਰ ਆਉਂਦੇ ਨੇ, ਕਿਤੇ ਇੱਕ ਨੰਬਰ, ਦੋ ਨੰਬਰ ਕਰਕੇ ਮੈਰਿਟਾਂ 'ਚੋਂ ਰਹਿ ਜਾਂਦੇ ਨੇ, ਉਹ ਬੱਚਿਆਂ ਦੇ ਉੱਤੇ ਥੋੜ੍ਹਾ ਵਰਕ ਕਰਕੇ ਉਹਨਾਂ ਨੂੰ ਕੁਝ ਬੁੱਕਸ ਦੇ ਕੇ ਡੀਸੀ ਸਾਹਿਬ ਨੇ ਆਪਣੇ ਵੱਲੋਂ ਉਪਰਾਲਾ ਕਰਕੇ ਲਗਭਗ ਸਾਨੂੰ 15 ਲੱਖ ਰੁਪਇਆ ਇਸ ਪ੍ਰੋਜੈਕਟ ਦੇ ਲਈ ਦਿੱਤਾ ਹੈ, ਜਿਹਦੇ ਨਾਲ ਅਸੀਂ ਬੱਚਿਆਂ ਨੂੰ ਬੁੱਕਸ, ਕੰਪੀਟੀਸ਼ਨ ਦੀ ਬੁੱਕਸ ਵੀ ਹੈ ਔਰ ਨਾਲ ਰੈਡੀਮੇਡ ਜਿਹੜਾ ਮਟੀਰੀਅਲ ਹੈ ਉਹ ਉਹਨਾਂ ਨੂੰ ਸਪਲਾਈ ਕੀਤਾ, ਨਾਲ ਕਿਟਸ ਦਿੱਤੀਆਂ ਨੇ ਉਹਨਾਂ ਨੂੰ, ਤਾਂ ਕਿ ਬੱਚੇ ਵੱਧ ਤੋਂ ਵੱਧ ਜਿਹੜੇ ਆਪਣੇ ਸੰਗਰੂਰ ਦੇ ਨੇ ਮੈਰਿਟ ਦੇ। ਬਿਲਕੁਲ ਸਾਡੇ ਇੱਥੇ ਦੀ ਕੁੜੀ, ਬੇਟੀ ਹੈ ਜਿਹੜੀ ਫੋਰਥ ਆਈ ਸੀਗੀ ਆਲ ਪੰਜਾਬ ਦੇ ਵਿੱਚ, ਔਰ ਸਾਨੂੰ ਇਹ ਸਕੂਲ ਨੂੰ ਮਾਣ ਮਿਲਿਆ ਕਿ ਉਸ ਬੱਚੇ ਨੂੰ ਜਾਪਾਨ ਜਾਣ ਦਾ, ਐਕਸਚੇਂਜ ਕਲਚਰਲ ਪ੍ਰੋਗਰਾਮ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਉਹ ਸਾਡੇ ਵਾਸਤੇ ਇੱਕ ਮੋਟੀਵੇਸ਼ਨ ਦਾ ਵੀ ਫੈਕਟਰ ਹੈ ਇਸ ਸਕੂਲ ਦੇ ਵਾਸਤੇ। ਮੈਂ ਸਪੈਸ਼ਲੀ ਚਾਹੂੰਗਾ ਕਿ ਉਸ ਬੱਚੇ ਦੇ ਨਾਲ ਸਾਰੇ ਨਾਲ ਦੇ ਸਕੂਲ ਜਿਹੜੇ ਇੱਥੇ ਬਲਾਕ ਦੇ, ਮੈਂ ਤਾਂ ਚਾਹੁੰਦਾ ਕਿ ਸਾਰੇ ਸਾਡੇ ਡਿਸਟ੍ਰਿਕਟ ਦੇ ਹੀ ਸਕੂਲ ਨੇ ਜਿਹੜੇ, ਉਹ ਤੋਂ ਮੋਟੀਵੇਸ਼ਨ ਲੈਣ ਤੇ ਸਭ ਤੋਂ ਜ਼ਿਆਦਾ ਆਪਾਂ ਇੱਥੋਂ ਮੈਰਿਟਸ ਵੀ ਔਰ ਸਭ ਤੋਂ ਜ਼ਿਆਦਾ ਪਰਸੈਂਟੇਜ ਜਿਹੜੀ ਆ ਰਿਜ਼ਲਟ ਦੀ ਵੀ ਅਸੀਂ ਦੇ ਸਕੀਏ ਸਰ।
ਮੈਂ ਸਭ ਤੋਂ ਪਹਿਲੇ ਸੰਗਰੂਰ ਦੀ ਮੈਂ ਨੋਡਲ ਅਫੀਸਰ ਹਾਂ, ਅਸਿਸਟੈਂਟ ਡਾਇਰੈਕਟਰ ਪੋਸਟ ਤੇ ਮੈਂ ਕੰਮ ਕਰ ਰਹੀ ਹਾਂ ਤੇ ਆਪਣਾ ਸੈਕੰਡਰੀ 'ਚ। ਤੇ ਇਹ ਜ਼ਿਲ੍ਹਾ ਜਿਹੜਾ ਹੈਗਾ ਸੰਗਰੂਰ, ਐਜ਼ ਏ ਜਿਹੜਾ ਨੋਡਲ ਅਫਸਰ ਹੋਣ ਕਰਕੇ ਸਾਰੇ ਜਿਹੜੇ ਸੰਗਰੂਰ ਦੇ ਸਕੂਲ ਨੇ, ਉਹ ਉਹਨਾਂ ਦਾ ਧਿਆਨ ਰੱਖਣਾ, ਉਹਨਾਂ ਦੇ ਉੱਪਰ ਜੋ ਵੀ ਪ੍ਰੋਗਰੈਸ ਹੈ ਜਾਂ ਘੱਟ ਵੱਧ ਹੈ, ਉਹਦੇ ਉੱਪਰ ਸਾਰੀ ਜ਼ਿੰਮੇਵਾਰੀ ਹੈ। ਤੇ ਇਹ ਸਕੂਲ ਆਪਣਾ ਜਿਹੜਾ ਸੰਗਰੂਰ ਜ਼ਿਲ੍ਹਾ ਹੈ, ਉਹਦੇ ਵਿੱਚ ਸਾਡੇ ਜਿਹੜੇ ਇਸ ਵਕਤ DO ਸਾਹਿਬ ਨੇ ਜਾਂ ਡਿਪਟੀ DO ਸਾਹਿਬ ਨੇ, ਉਹ ਦੋਨੇ ਹੀ ਬਹੁਤ ਐਕਟਿਵ ਨੇ। ਜਿਹੜੇ ਸਾਡੇ ਇਸ ਟਾਈਮ ਜ਼ਿਲ੍ਹਾ ਸਿੱਖਿਆ ਅਫਸਰ ਨੇ, ਉਹ ਪਹਿਲਾਂ ਸਾਡੇ ਹੈੱਡ ਆਫਿਸ ਅਸਿਸਟੈਂਟ ਡਾਇਰੈਕਟਰ ਕੰਮ ਕਰਕੇ ਆਏ ਨੇ ਤੇ ਉਹਨਾਂ ਦਾ ਬਹੁਤ ਤਜਰਬਾ, ਐਕਸਪੀਰੀਅੰਸ ਹੈ। ਤੇ ਉਹਨਾਂ ਦੀ ਜਿਹੜੀ ਹੈਗੀ ਹੈ ਅਗਵਾਈ ਦੇ ਵਿੱਚ ਤੇ ਇਹਨਾਂ ਦੋਨਾਂ ਜਿਹੜੇ ਡਿਪਟੀ DO ਤੇ DO ਦੀ ਅਗਵਾਈ ਦੇ ਵਿੱਚ ਜ਼ਿਲ੍ਹਾ ਜਿਹੜਾ ਬਹੁਤ ਪ੍ਰੋਗਰੈਸ ਕਰ ਰਿਹਾ ਹੈਗਾ। ਤੇ ਆਪਣਾ ਸਾਡਾ ਜ਼ਿਲ੍ਹਾ ਹੈਗਾ ਮੰਤਰੀ ਸਾਹਿਬ ਜੀ ਦਾ, ਤੇ ਇੱਥੇ ਜਿਹੜੇ ਹੈਗੇ ਨੇ ਖਾਸ ਕਰਕੇ ਇਹਨਾਂ ਨੇ ਪ੍ਰੋਗਰਾਮ ਲਿਖੇ ਹੋਏ ਨੇ। ਇਹਨਾਂ ਨੇ ਜਿਹੜਾ ਹੈਗਾ ਇੱਕ ਸਪੈਸ਼ਲ ਬਹੁਤ ਟਾਈਮ ਪਹਿਲਾਂ ਮਿਸ਼ਨ ਸਟਾਰਟ ਕਰਤਾ ਸੀਗਾ ਕਿ ਵਿਦਿਆਰਥੀ ਦੀ, ਇਕੱਲੇ ਇਕੱਲੇ ਵਿਦਿਆਰਥੀ ਦੇ ਵਿੱਚੋਂ ਉਹਦੀ ਸਰਬਪੱਖੀ ਵਿਕਾਸ ਕਰਨਾ, ਉਹਦੀ ਪੜ੍ਹਾਈ ਦੇ ਵਿੱਚ ਉਹਦੇ ਵਧੀਆ ਰਿਜ਼ਲਟ ਲੈ ਕੇ ਆਉਣਾ। ਤੇ ਇੱਕ ਪੂਰੇ ਹਰ ਸਕੂਲ ਵਿੱਚ ਮਿਸ਼ਨ ਬਣਾਇਆ, ਹਰ ਇੱਕ ਸਕੂਲ ਦੇ ਵਿੱਚੋਂ ਅੱਛੇ ਬੱਚੇ ਛਾਂਟ ਕੇ ਉਸਦੇ ਹਿਸਾਬ ਨਾਲ ਸਟੱਡੀ ਮਟੀਰੀਅਲ ਭੇਜਣਾ ਔਰ ਉਸਦੀ ਕੰਪੀਟੀਟਿਵ ਦੀ ਤਿਆਰੀ ਕਰਵਾਉਣਾ, ਟੀਚਰਸ ਦੀ ਡਿਊਟੀ ਲਗਾਉਣਾ। DC ਸਾਹਿਬ ਨੇ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ ਤੇ ਇੱਕ ਬਹੁਤ ਅੱਛਾ ਪ੍ਰੋਜੈਕਟ ਜਿਹੜਾ ਹੈ ਇਹਨਾਂ ਦੀ ਅਗਵਾਈ ਦੇ ਵਿੱਚ ਹੋ ਰਿਹਾ ਔਰ ਟੀਚਰਸ ਤੇ ਪ੍ਰਿੰਸੀਪਲਸ ਸਾਰੇ ਉਸ ਵਿੱਚ ਬਹੁਤ ਵਧੀਆ ਕੰਟਰੀਬਿਊਟ ਕਰ ਰਹੇ ਆ। ਤਾਂ ਮੈਂ ਸਾਰੇ ਇਹਨਾਂ ਨੂੰ ਸਭ ਨੂੰ ਐਪਰੀਸ਼ੀਏਟ ਕਰਾਂਗੀ ਔਰ ਕਹਾਂਗੀ ਕਿ ਇਹ ਜਿਹੜਾ ਮਿਸ਼ਨ ਹੈ ਸਕਸੈਸਫੁਲ ਕਰਨਾ ਹੈ, ਖਾਲੀ ਇਸ ਦੇ ਉੱਪਰ ਜਿਹੜੇ ਰਿਜ਼ਲਟਸ ਲੈ ਕੇ ਆਉਣੇ ਨੇ, ਵਧੀਆ ਮੈਰਿਟਸ ਲੈ ਕੇ ਆਉਣੀਆਂ ਨੇ। ਇਹ ਸਕੂਲ ਦੀ ਗੱਲ ਕਰੀਏ ਤੇ ਇਸ ਸਕੂਲ ਦੇ ਵਿੱਚ ਜਿਵੇਂ ਤੁਸੀਂ ਦੱਸ ਰਹੇ ਹੋ, ਸਭ ਨੂੰ ਪਤਾ ਹੀ ਹੈ ਕਿ ਪਿਛਲੇ ਸਾਲ ਜਿਹੜਾ ਹੈ ਫੋਰਥ ਪੋਜੀਸ਼ਨ ਤੇ ਆਇਆ ਬੱਚਾ ਓਵਰਆਲ ਪੰਜਾਬ ਦੀ ਮੈਰਿਟ ਦੇ ਵਿੱਚ, ਤੇ ਉਹ ਜਾਪਾਨ ਵੀ ਜਾ ਕੇ ਆਇਆ। ਤੇ ਇਹਦੇ ਪਿੱਛੇ ਦਿਖਾਈ ਦਿੰਦਾ ਹੈ ਕਿ ਇੱਥੇ ਟੀਚਰਸ ਸਭ ਜਿਹੜੇ ਹੈਗੇ ਨੇ, ਸਟੂਡੈਂਟਸ ਅੱਛੀ ਇਹਨਾਂ ਦਾ ਇੱਕ ਟੀਮ ਵਰਕ ਕਰਕੇ ਕਰਦੇ ਨੇ, ਟੀਚਰਸ ਦਾ ਵੀ ਆਪਸ 'ਚ ਵਧੀਆ ਤਾਲਮੇਲ ਹੈਗਾ ਤੇ ਪ੍ਰਿੰਸੀਪਲ ਸਾਹਿਬ ਦੀ ਅਗਵਾਈ ਦੇ ਹੇਠ ਹੀ ਹੋ ਰਿਹਾ ਹੈਗਾ ਸਭ ਕੁਝ। ਤੇ ਐਗਜ਼ੀਬਿਸ਼ਨਸ ਲੱਗੀਆਂ ਨੇ, ਸਾਲਾਨਾ ਜਿਹੜਾ ਹੈ ਅੱਜ ਫੰਕਸ਼ਨ ਹੈ, ਇਹ ਸਾਰੇ ਟੀਚਰਸ ਜਿਹੜਾ ਇਸ ਤੇ ਰਲ ਮਿਲ ਕੇ, ਸਟਾਫ ਮਿਲ ਕੇ ਤੇ DO ਸਾਹਿਬ ਦੀ ਅਗਵਾਈ ਹੇਠ, ਪ੍ਰਿੰਸੀਪਲ ਸਾਹਿਬ ਦੀ ਅਗਵਾਈ ਹੇਠ ਸਕੂਲ ਹੋਰ ਤਰੱਕੀਆਂ ਕਰ ਸਕਦਾ ਹੈ। ਤੇ ਮੈਂ ਇਹ ਚਾਹੂੰਗੀ ਕਿ ਇੱਕ ਵਾਰੀ ਜਿਹੜਾ ਹੈਗਾ ਪੋਜੀਸ਼ਨ ਇੱਕ ਵਾਰੀ ਆ ਜਾਂਦੀ ਹੈ, ਉਸ ਨੂੰ ਬਾਅਦ ਚ ਮੇਨਟੇਨ ਵੀ ਕਰਨਾ ਹੁੰਦਾ ਹੈ। ਤੇ ਇਹ ਨਹੀਂ ਕਿ ਵੀ ਇਸ ਵਾਰੀ ਇੱਕ ਵਾਰੀ ਲੈ ਕੇ ਤੇ ਥੋੜ੍ਹਾ ਹੰਭਲਾ ਮਾਰ ਕੇ ਥੋੜ੍ਹੇ ਢਿੱਲੇ ਨਾ ਪੈ ਜਾਈਏ, ਵੇਸਲੇ ਨਾ ਹੋ ਜਾਈਏ। ਤਾਂ ਐਤਕੀ ਜੇ ਇੱਕ ਆਈ ਹੈ ਤੇ ਜਿਹੜੀਆਂ ਹੈ ਨੇ ਇਸ ਵਾਰੀ ਹੁਣ ਹਰ 10ਵੀਂ ਚ ਵੀ, 12ਵੀਂ ਦੇ ਵਿੱਚ ਵੀ, ਹਰ ਫੀਲਡ ਦੇ ਵਿੱਚ, ਚਾਹੇ ਉਹ ਪੜ੍ਹਾਈ ਹੋਵੇ, ਚਾਹੇ ਉਹ ਖੇਡਾਂ ਹੋਣ, ਚਾਹੇ ਉਹ ਕੰਪੀਟੀਸ਼ਨਸ ਹੋਣ, ਕਿਸੇ ਤਰੀਕੇ ਦੇ ਕਲਚਰ, ਹਰ ਇੱਕ 'ਚ, ਜਿਵੇਂ ਬਿਜ਼ਨਸ ਬਲਾਸਟਰ ਟੀਮ ਦੇ ਵਿੱਚ ਕਾਫੀ ਚੁਣੀਆਂ ਹੋਈਆਂ ਨੇ, ਹਰ ਫੀਲਡ ਦੇ ਵਿੱਚ JEE main ਤੇ ਨੀਟ ਦੀ ਤਿਆਰੀ ਦੇ ਵਿੱਚ ਤੇ ਉਹਦੇ ਵਿੱਚ ਅੱਛੀਆਂ ਪੋਜੀਸ਼ਨ ਲੈਣ 'ਚ ਇਹ ਸਕੂਲ ਅੱਗੇ ਆਉਣਾ ਚਾਹੀਦਾ ਹੈ। ਤੇ ਮੈਨੂੰ ਪੂਰੀ ਉਮੀਦ ਹੈ ਪ੍ਰਿੰਸੀਪਲ ਸਾਹਿਬ ਤੇ DO ਸਾਹਿਬ ਦੇ ਉੱਪਰ ਕਿ ਸਕੂਲ ਨੂੰ ਤੇ ਹੋਰ ਜਿਹੜੇ ਸੰਗਰੂਰ ਦੇ ਸਕੂਲ ਨੇ, ਉਹਨਾਂ ਦੀ ਪੜ੍ਹਾਈ ਤੇ ਉਹਨਾਂ ਦੇ ਬੱਚਿਆਂ ਦੀ ਆਲ ਰਾਊਂਡ ਡਿਵੈਲਪਮੈਂਟ ਤੇ ਉਹਨਾਂ ਦੇ ਨਤੀਜਿਆਂ ਵੱਲ ਬਹੁਤ ਧਿਆਨ ਦੇਣਗੇ ਤੇ ਜਿਹੜਾ ਜ਼ਿਲ੍ਹਾ ਸਾਡਾ ਤਰੱਕੀ ਕਰੇਗਾ ਤੇ ਵਧੀਆ ਰਿਜ਼ਲਟ ਦਿਖਾਏਗਾ।
ਜੋ ਇਹ ਦੇਖੋ, ਸਾਡਾ ਗੁਰੂ ਤੇ ਜੋ ਵਿਦਿਆਰਥੀ ਹੈ, ਉਹਨਾਂ ਦਾ ਇੱਕ ਬਹੁਤ ਜ਼ਿਆਦਾ ਆਪਸ ਦੇ ਵਿੱਚ ਜਿਹੜਾ ਹੈਗਾ ਨਿੱਘਾ ਸੰਬੰਧ ਹੁੰਦਾ ਹੈ, ਕਿਉਂਕਿ ਜਿਹੜਾ ਟੀਚਰ ਹੈ ਉਹ ਪਰਸਨਲੀ ਅਟੈਚਡ ਹੁੰਦਾ ਹੈ ਸਟੂਡੈਂਟ ਦੇ ਨਾਲ। ਉਹ ਚਾਹੁੰਦਾ ਹੈ ਕਿ ਕੋਈ ਬੱਚੇ ਦੇ ਚ ਕੋਈ ਕਮੀਆਂ ਨੇ ਤਾਂ ਉਸ ਨੂੰ ਅਸੀਂ ਦੂਰ ਕਰ ਦਈਏ, ਉਹਦੇ ਵਿੱਚ ਅੱਗੇ ਕਿਸੇ ਤਰੀਕੇ ਨਾਲ ਹਰ ਤਰੀਕੇ ਨਾਲ ਵਿਕਾਸ ਕਰ ਦਈਏ। ਲੇਕਿਨ ਕਈ ਵਾਰੀ ਇੱਦਾਂ ਹੁੰਦਾ ਹੈ ਕਿ ਵੀ ਹਾਲਾਤ ਐਸੇ ਪੈਦਾ ਹੋ ਜਾਂਦੇ ਨੇ ਜਿਹਦੇ ਵਿੱਚ ਉਹ ਹੱਕ ਸਮਝ ਕੇ ਉਸਦੇ ਉੱਪਰ ਤੇ ਕਈ ਵਾਰੀ ਇਸ ਹੱਦ ਤੱਕ ਚਲਾ ਜਾਂਦਾ ਆਪਣਾ ਸਮਝ ਕੇ ਕਿ ਕੋਈ ਇੱਦਾਂ ਦਾ ਘਟਨਾ ਹੋ, ਆਪਣੇ ਆਪ ਤੇ ਕੰਟਰੋਲ ਨਹੀਂ ਰੱਖ ਸਕਦਾ। ਤੇ ਪਹਿਲੇ ਜਿਹੜੇ ਸਮੇਂ ਦੇ ਵਿੱਚ ਗੁਰੂ ਜਿਹੜੇ ਸੀ ਪੂਰਾ ਹੱਕ ਰੱਖਦੇ ਸੀਗੇ ਤੇ ਉਹ ਕਹਿੰਦੇ ਸੀ ਵੀ ਫਿਊਚਰ ਬਣਾਉਣਾ ਚਾਹੇ ਜਿੱਦਾਂ ਮਰਜ਼ੀ ਬਣਾਈਏ। ਤੇ ਹੁਣ ਜਿਹੜਾ ਇਸ ਸਮੇਂ ਦੇ ਵਿੱਚ ਜਿਹੜੇ ਹੈਗੇ ਨੇ ਵਿਦਿਆਰਥੀ ਤੇ ਮਾਂ-ਬਾਪ ਤੇ ਸਾਰੇ ਇਹ ਚਾਹੁੰਦੇ ਨੇ ਕਿ ਨਹੀਂ, ਬਿਨਾਂ ਕਿਸੇ ਤਰੀਕੇ ਦੀ ਸਜ਼ਾ ਦੇ ਪਿਆਰ ਦੇ ਨਾਲ ਹੀ ਕੰਮ ਕਰਾਇਆ ਜਾਵੇ। ਤੇ ਉਹ ਜਿਹੜੇ ਹੈਗੇ ਨੇ ਸਾਡੇ ਸਾਰੇ ਟੀਚਰਸ ਐਫਰਟ ਕਰਦੇ ਨੇ, ਕਿਤੇ ਅਗਰ ਕੋਈ ਰਹਿ ਜਾਂਦੀ, ਪਰ ਉਹਨਾਂ ਦੀ ਇਹ ਭਾਵਨਾ ਪਿੱਛੇ ਇਹ ਹੈ ਕਿ ਅਸੀਂ ਬੱਚੇ ਦਾ ਭਵਿੱਖ ਸਿਰਜਣਾ ਹੈ। ਕੋਈ ਮਾੜੀ ਇੰਟੈਂਸ਼ਨ ਨਹੀਂ ਹੁੰਦੀ, ਆਪਣਾ ਸਮਝ ਕੇ ਹੁੰਦਾ ਹੈ।
ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਡੀਸੀ ਸਾਹਿਬ ਇੰਨਾ ਖੁਦ ਇਨਵੋਲਵ ਹੁੰਦੇ ਨੇ ਸਕੂਲਾਂ ਦੇ ਵਿੱਚ। ਜਿਵੇਂ ਅੱਜ ਮੈਗਾ ਪੀਟੀਐਮ ਸੀ, ਤਾਂ ਮੈਗਾ ਪੀਟੀਐਮ ਦੇ ਵਿੱਚ ਡੀਸੀ ਸਾਹਿਬ ਖੁਦ ਆ ਕੇ ਪਹੁੰਚੇ ਨੇ, ਸਾਰਾ ਉਹਨਾਂ ਨੇ ਆਬਜ਼ਰਵ ਕੀਤਾ ਹੈ, ਹਰ ਇੱਕ ਐਕਟੀਵਿਟੀ ਨੂੰ ਬੜੇ ਗੌਰ ਨਾਲ ਦੇਖਿਆ ਹੈ, ਪੇਰੈਂਟਸ ਦੇ ਨਾਲ ਗੱਲ ਕੀਤੀ ਹੈ। ਜੇ ਕਿਸੇ ਬੱਚੇ ਸਬਜੈਕਟ ਦੇ ਵਿੱਚ ਕੋਈ ਬੱਚਾ ਪਿੱਛੇ ਹੈ ਤਾਂ ਉਹਨੂੰ ਸੁਧਾਰਨ ਲਈ ਕੀ ਕਦਮ ਚੁੱਕੇ ਜਾ ਰਹੇ ਨੇ, ਪ੍ਰਿੰਸੀਪਲ ਸਾਹਿਬ ਨਾਲ ਉਹਦੇ ਬਾਰੇ ਵੀ ਡਿਸਕਸ ਕੀਤਾ ਹੈ। ਤਾਂ ਇਹ ਬਹੁਤ ਅੱਛਾ ਉਪਰਾਲਾ ਜੀ, ਬਹੁਤ ਅੱਛਾ ਲੱਗਿਆ। ਬੱਚਿਆਂ ਨੇ ਸੈਲਫੀ ਕੀਤੀ ਹੈ ਡੀਸੀ ਸਾਹਿਬ ਦੇ ਨਾਲ, ਬੱਚਿਆਂ ਨੇ ਗੱਲਾਂ ਕੀਤੀਆਂ ਨੇ, ਉਹਨਾਂ ਨੇ ਬਣਨਾ ਕੀ ਹੈ ਜ਼ਿੰਦਗੀ ਦੇ ਵਿੱਚ ਉਸ ਬਾਰੇ ਡਿਸਕਸ ਕੀਤਾ ਹੈ। ਤਾਂ ਇਹ ਬਹੁਤ ਅੱਛਾ, ਬਹੁਤ ਐਪਰੀਸ਼ੀਏਟ ਕਰਨ ਵਾਲਾ ਉਪਰਾਲਾ ਜੀ ਉਹਨਾਂ ਦਾ।
ਡਾਕਟਰ ਬਲਵਿੰਦਰ ਸਿੰਘ ਬੋਪਾਰਾਏ ਜੀ।
ਸਰ, ਅੱਜ ਡੀਸੀ ਸਾਹਿਬ
ਸਾਡੇ ਲਈ ਤੇ ਸਾਡੇ ਬੱਚਿਆਂ ਲਈ, ਸਕੂਲ ਲਈ ਬਹੁਤ ਹੀ ਸੁਭਾਗੀ ਘੜੀ ਹੈ ਕਿ ਡਿਸਟ੍ਰਿਕਟ ਦੇ ਸਾਰੇ ਅਫਸਰ ਸਾਹਿਬਾਨ, ਚਾਹੇ ਉਹ ਡੀਸੀ ਸਾਹਿਬ ਹੋਣ, ਡੀਓ ਸਾਹਿਬ ਹੋਣ, ਨੋਡਲ ਅਫਸਰ, ਅਸਿਸਟੈਂਟ ਡਾਇਰੈਕਟਰ, ਡਿਪਟੀ ਡੀਓ ਸਾਹਿਬ, ਸਾਡੇ ਬੱਚਿਆਂ ਨੂੰ ਮੋਟੀਵੇਟ ਕਰਨ ਲਈ ਤੇ ਪੇਰੈਂਟਸ ਨੂੰ ਮੋਟੀਵੇਟ ਕਰਨ ਦੇ ਨਾਲ ਦੀ ਨਾਲ ਕਿ ਆਪਣੇ ਬੱਚਿਆਂ ਦਾ ਕਿਵੇਂ ਕਿਵੇਂ ਟੀਚਰਾਂ ਨਾਲ ਸਮੇਂ-ਸਮੇਂ 'ਤੇ ਮਿਲ ਕੇ ਧਿਆਨ ਰੱਖਿਆ ਜਾ ਸਕਦਾ ਅਤੇ ਕਿਵੇਂ ਕਿਵੇਂ ਉਹਨਾਂ ਨੂੰ ਪੜ੍ਹਾਈ ਦੇ ਵਿੱਚ ਦਿਲਚਸਪੀ ਵਧਾਈ ਜਾ ਸਕਦੀ ਹੈ ਅਤੇ ਬੱਚਿਆਂ ਦਾ ਭਵਿੱਖ ਨੂੰ ਵਧੀਆ ਸੇਧ ਦਿੱਤੀ ਜਾ ਸਕਦੀ ਹੈ। ਬਹੁਤ ਵਧੀਆ ਲੱਗਿਆ। ਬਹੁਤ ਬਹੁਤ ਇਹਨਾਂ ਅਫੀਸ਼ੀਅਲ ਦਾ ਮੈਂ ਆਪਣੇ ਵੱਲੋਂ, ਸਮੂਹ ਸਟਾਫ ਵੱਲੋਂ, ਬੱਚਿਆਂ ਵੱਲੋਂ ਵੀ ਧੰਨਵਾਦੀ ਰਹਾਂਗਾ ਹਮੇਸ਼ਾ ਲਈ। ਸਾਡੇ ਸਮੇਂ ਦੇ ਵਿੱਚ ਜਦੋਂ ਪੜ੍ਹਦੇ ਸੀਗੇ ਤਾਂ 97-98% ਪੇਰੈਂਟਸ ਜਿਹੜੇ ਕਦੇ ਸਕੂਲ ਨਹੀਂ ਜਾਂਦੇ ਸੀ ਜਾਂ ਜ਼ਰੂਰਤ ਨਹੀਂ ਪੈਂਦੀ ਸੀ, ਅਤੇ ਹੁਣ ਸਮਾਂ ਵੀ ਬਦਲ ਗਿਆ। ਮਾਂ ਪਿਓ ਦਾ ਫੀਡਬੈਕ ਲੈਣਾ ਆਪਣੇ ਬੱਚਿਆਂ ਦੀ ਟੀਚਰਸ ਤੋਂ ਜ਼ਰੂਰੀ ਵੀ ਹੋ ਜਾਂਦਾ ਅਤੇ ਜਦੋਂ ਮੈਗਾ ਪੀਟੀਐਮ ਰੱਖੀ ਜਾਂਦੀ ਹੈ ਤਾਂ ਉਹ ਸਾਰੇ ਪੰਜਾਬ ਦੇ ਵਿੱਚ ਜਦੋਂ ਪ੍ਰਚਾਰ ਹੁੰਦਾ ਤਾਂ ਜਿਹੜਾ ਪੇਰੈਂਟਸ ਕਦੇ ਵੀ ਨਹੀਂ ਗਿਆ ਹੁੰਦਾ ਤਾਂ ਉਹ ਵੀ ਇਹ ਸੋਚਦਾ ਵੀ ਜਾਣਾ ਚਾਹੀਦਾ, ਕੁਛ ਨਾ ਕੁਛ ਸਾਡੇ ਬੱਚੇ ਦਾ ਇਹ ਫਾਇਦਾ ਜ਼ਰੂਰ ਹੋਏਗਾ ਇਸ ਦੇ ਵਿੱਚ। ਅਤੇ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਜਿਵੇਂ ਮਿਸ਼ਨ ਸਮਰੱਥ ਚਲਾਇਆ ਗਿਆ, ਜਿਹੜੇ ਬੱਚੇ ਕਮਜ਼ੋਰ ਚੱਲ ਰਹੇ ਨੇ ਉਹਨਾਂ ਨੂੰ ਵੀ ਥੋੜ੍ਹਾ ਅਲੱਗ ਪੜ੍ਹਾਇਆ ਜਾਵੇ ਤਾਂ ਕਿ ਦੂਜਿਆਂ ਦੀ ਨਾਲ ਉਹ ਚਾਲ ਮਿਲਾ ਕੇ ਚੱਲਣ ਦੇ ਯੋਗ ਹੋ ਜਾਣ ਅਤੇ ਹੌਲੀ ਹੌਲੀ ਉਹਨਾਂ ਵਾਲੀ ਚਾਲ ਦੇ ਨਾਲ ਹੀ ਉਹ ਪੜ੍ਹਾਈ ਦੀ ਰੇਸ ਦੇ ਵਿੱਚ ਅੱਗੇ ਵੱਧ ਸਕਣ। ਹਾਂਜੀ, ਇਹ ਹੈ ਬਹੁਤ ਜ਼ਰੂਰੀ ਕਦਮ ਅਤੇ ਅਸੀਂ ਕੋਸ਼ਿਸ਼ ਵੀ ਕਰਦੇ ਹਾਂ ਅਤੇ ਸਮੇਂ ਸਮੇਂ 'ਤੇ ਕੋਸ਼ਿਸ਼ ਕਰਦੇ ਕਰਦੇ ਮਤਲਬ ਕੁਛ ਪੇਰੈਂਟਸ ਬਦਲ ਵੀ ਰਹੇ ਨੇ ਆਪਣੇ ਬੱਚਿਆਂ ਪ੍ਰਤੀ ਰਵੱਈਆ, ਅਤੇ ਕੁਛ ਪੇਰੈਂਟਸ ਦੀ ਧਾਰਨਾ ਹੁੰਦੀ ਹੈ ਵੀ ਘਰੇ ਕੰਮ ਕਰਾ ਲਿਆ ਜਾਵੇ, ਜਾਂ ਕਈਆਂ ਦੇ ਕੋਈ ਰੇਹੜੀ ਵਗੈਰਾ ਲਾਉਂਦੇ ਨੇ ਵੀ ਅਸੀਂ ਨਹੀਂ ਹੈਗੇ ਤਾਂ ਉੱਥੇ ਖੜ੍ਹਾ ਲਿਓ। ਉਹਨਾਂ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਸਮੇਂ 'ਤੇ ਸਮੇਂ, ਟਾਈਮ ਟੂ ਟਾਈਮ, ਅਤੇ ਇਹਦਾ ਵਧੀਆ ਰਿਜ਼ਲਟ ਜ਼ਰੂਰ ਮਿਲੂਗਾ, ਕਿਉਂਕਿ ਉੱਚ ਅਧਿਕਾਰੀ ਵੀ ਮਾਂ ਪਿਓ ਨੂੰ ਇਹ ਸਮਝਾ ਕੇ ਗਏ ਨੇ ਵੀ ਅਧਿਆਪਕਾਂ ਨੂੰ ਮਿਲਣਾ ਆਪਣੇ ਬੱਚਿਆਂ ਪ੍ਰਤੀ ਬਹੁਤ ਜ਼ਰੂਰੀ ਹੈ।